ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਅੱਜ ਨਾ ਬਾਈ ਆਪਾਂ ਇੱਕ ਤੁਹਾਡੇ ਨਾਲ ਗੱਲ ਕਰਾਂਗੇ, ਵੀਡੀਓ ਸਮਾਰ ਕੇ ਦੇਖ ਲਿਓ ਸਾਰੀ, ਆਮ ਲੋਕਾਂ ਦੇ ਬਹੁਤ ਫਾਇਦੇ ਦੀ ਆ ਤੇ ਨੌਲੇਜਦਾਰ ਵੀਡੀਓ ਆ। ਜਿਹੜੇ ਬੰਦੇ ਕਹਿੰਦੇ ਪਨੀਰ ਬਾਈ ਫਲਾਣੇ ਥਾਂ ਢਾਈ ਸੌ ਨੂੰ ਮਿਲਦਾ, ਫਲਾਣੇ ਥਾਂ ਤਿੰਨ ਸੌ ਨੂੰ ਮਿਲਦਾ, ਫਲਾਣੇ ਥਾਂ ਦੋ ਸੌ ਨੂੰ ਪਨੀਰ ਦੇਈ ਜਾਂਦੇ ਆ, ਉਹਦਾ ਰਿਜ਼ਲਟ ਅੱਜ ਮੈਂ ਤੁਹਾਡੇ ਮੂਹਰੇ ਕੱਢ ਕੇ ਦਿੰਨਾ ਤੁਹਾਨੂੰ ਸਾਰਾ, ਤੁਹਾਨੂੰ ਲਾਈਵ ਸਾਰਾ ਕੁਝ ਬਣਾ ਕੇ ਦਿਖਾਉਣਾ। ਮੇਰਾ ਪੰਦਰਾਂ ਲੀਟਰ ਦੁੱਧ ਪਿਆਗਾ, ਦਸ ਲੀਟਰ ਆ ਪਿਆ, ਪੰਜ ਆ ਪਿਆਗਾ, ਪੰਦਰਾਂ ਲੀਟਰ ਦੁੱਧ ਆ ਇਹ। ਇਹਦਾ ਤੁਹਾਨੂੰ ਮੈਂ ਪਨੀਰ ਕੱਢ ਕੇ ਦਿਖਾਉਣਾ ਵੀ ਕਿੰਨਾ ਪਨੀਰ ਨਿਕਲਦਾ, ਵੀ ਕਿੰਨੇ ਦੁੱਧ ਚੋਂ ਕਿੰਨਾ ਪਨੀਰ ਨਿਕਲਦਾ। ਫਿਰ ਆਪਾਂ ਦੇਖਾਂਗੇ ਵੀ ਕੀ ਰੇਟ ਪੈਂਦਾਗਾ। ਜਿਹੜਾ ਹੁਣ ਬਣਾ ਕੇ ਵੇਚੂਗਾ ਉਹ ਕਾਹਦੀ ਖਾਤਰ ਵੇਚੂਗਾ, ਵੀ ਉਹਨੂੰ ਦੋ ਪੈਸੇ ਬਈ ਬਚਣਗੇ, ਉਹ ਫੇਰ ਹੀ ਵੇਚੂਗਾ। ਦੇਖੋ, ਆਪਾਂ ਸ਼ੁੱਧ ਚੀਜ਼ ਖਾਣ ਨੂੰ ਤਾਂ ਚਾਹੁੰਦੇ ਆ, ਪਰ ਆਪਾਂ ਨੂੰ ਪੈਸਾ ਲੱਗਣਾ ਬਾਈ। ਜੇ ਤੁਸੀਂ ਸ਼ੁੱਧ ਲੈਣੀ ਆ ਤਾਂ ਤੁਹਾਡਾ ਪੈਸਾ ਜ਼ਰੂਰ ਲੱਗੂਗਾ, ਨਾਲ ਹੀ ਗੱਲ ਨਹੀਂ ਹੈਗੀ। ਕਿਉਂ ਜੇ ਹੁਣ ਮੰਨ ਲਓ ਤਿੰਨ ਸੌ ਨੂੰ ਤੁਹਾਨੂੰ ਕੋਈ ਪਨੀਰ ਮਿਲ ਰਿਹਾ, ਪੈ ਤਾਂ ਉਹ ਸਾਢੇ ਤਿੰਨ ਸੌ ਨੂੰ ਰਿਹਾ, ਤੁਹਾਨੂੰ ਤਿੰਨ ਸੌ ਨੂੰ ਕੌਣ ਦੇ ਦੂਗਾ ਬਈ? ਤੁਸੀਂ ਇੱਕ ਹਿਸਾਬ ਲਾਓ ਜਰਾ ਵੀ ਪਨੀਰ ਦਾ ਰੇਟ ਤਾਂ ਆਪਾਂ ਨੂੰ ਦੁੱਧ ਪਾ ਪਾ ਕੇ ਸਾਰਾ ਕੁਝ ਪਾ ਕੇ ਤਾਂ ਸਾਢੇ ਤਿੰਨ ਸੌ ਨੂੰ ਪੈ ਰਿਹਾ, ਸੋਨੂੰ ਤਿੰਨ ਸੌ ਨੂੰ ਬੰਦਾ ਵੇਚ ਦੂ। ਉਹਨੇ ਅੱਗ ਵੀ ਮਚਾਈ ਆ, ਉਹਨੂੰ ਕੱਢਿਆ ਵੀ ਆ, ਉਹਨੂੰ ਨਿੰਬੂ ਦਾ ਸੱਤ ਵੀ ਲਾਇਆ, ਉਹਨੂੰ ਦੱਬ ਕੇ ਵੀ ਰੱਖਿਆਗਾ, ਤੇ ਉਹਦੇ ਵਿੱਚ ਉਹਨੇ ਕੁਛ ਨਾ ਕੁਛ ਕਮਾਈ ਵੀ ਕਰਨੀ ਆ, ਤੇ ਘਾਟਾ ਪਾ ਕੇ ਉਹਦੇ ਵਿੱਚੋਂ ਵੀ ਤੁਸੀਂ ਕਹਿੰਦੇ ਵੀ ਘਾਟਾ ਪਾ ਕੇ ਦੇ ਦੂਗਾ, ਕਿਵੇਂ ਦੇ ਦੂਗਾ? ਆ ਹੁਣ ਪੰਦਰਾਂ ਲੀਟਰ ਦੁੱਧ ਹੈਗਾ ਆ, ਮੈਂ ਤੁਹਾਡੇ ਸਾਹਮਣੇ ਧਰ ਦਾਂਗਾ। ਆ ਤਾਂ ਜੀ ਪੰਦਰਾਂ ਮਣੇ ਆ ਧਰਤਾ, ਤੇ ਤੁਸੀਂ ਦੇਖ ਲਿਓ ਵੀ ਉਹਦੇ ਵਿੱਚ ਆ ਜਿਹੜਾ ਇਹ ਸਿਸਟਮ ਕਰਦੇ ਨੇ ਨਾ, ਇਹ ਬਾਈ ਸਾਰਾ ਕੈਮੀਕਲ ਨੇ, ਚਾਹ ਪਾਉਣ ਲੱਗੇ ਨੇ, ਕੈਮੀਕਲ ਨੇਗੇ, ਕੈਮੀਕਲਾਂ ਦੇ ਨਾਲ ਪਾਊਡਰ ਨੇ। ਇੱਕ ਇੱਕ ਸੁੱਕਾ ਦੁੱਧ ਜਿਹਨੂੰ ਆਪਾਂ ਕਹਿੰਦੇ ਨੇ ਕਿ ਸੁੱਕਾ ਦੁੱਧ ਹੁੰਦਾ, ਜਿਵੇਂ ਮੰਨ ਲਓ ਪਾਊਡਰ ਪਾਡਰ ਹੀ ਇਹ ਜਿਹੜੇ ਉਹ ਵਿੱਚ ਪਾ ਪਾ ਕੇ ਉਹਦਾ ਭਗੰਤ ਕਰੀ ਜਾਂਦੇ ਆ, ਉਹ ਵੱਧ ਕਰ ਕਰ ਵੱਧ ਬਣਾ ਬਣਾ ਪਾਈ ਜਾਂਦੇ ਆ। ਜੇ ਇੱਕ ਨੰਬਰ ਦਾ ਪਨੀਰ ਪਨੀਰ ਬਣਾਉਣਾ ਤੁਸੀਂ ਆਪ, ਤਾਂ ਤੁਸੀਂ ਆਹ ਦੇਖ ਲਿਓ ਵੀ ਤੁਹਾਡੇ ਸਾਹਮਣੇ ਹੁਣ ਕੀ ਹਿਸਾਬ ਕਿਤਾਬ ਦਾ ਇਹ ਨਿਕਲੂਗਾ। ਤਰੀ ਆਪਾਂ ਤੁਹਾਡੇ ਸਾਹਮਣੇ ਸਾਰਾ ਰਿਜ਼ਲਟ ਕੱਢ ਦੂੰਗਾ ਮੈਂ ਤੁਹਾਨੂੰ। ਇਹ ਛੇ ਪੰਜ ਦਾ ਦੁੱਧ ਹੈਗਾ, ਛੇ ਪੰਜ ਫੈਟ ਦਾ ਦੁੱਧ ਆ ਇਹ। ਤੁਹਾਡੇ ਸਾਹਮਣੇ ਰਿਜ਼ਲਟ ਆ ਜਾਊਗਾ ਵੀ ਕਿੰਨਾ ਦੁੱਧ ਦਾ ਪਨੀਰ ਨਿਕਲਦਾ। ਪੰਦਰਾਂ ਲੀਟਰ ਦੁੱਧ ਹੈਗਾ, ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਕੱਢ ਕੇ ਪਨੀਰ ਤੁਹਾਨੂੰ ਵਜਨ ਕਰਕੇ ਦਿਖਾ ਦੂੰਗਾ ਵੀ ਇੰਨਾ ਇਹਦੇ ਵਿੱਚੋਂ ਪਨੀਰ ਨਿਕਲੇਗਾ। ਆਪਾਂ ਬਣਾਉਣੇ ਆ ਇਹ, ਤੇ ਇਹਨੂੰ ਹੁਣ ਪਹਿਲਾਂ ਦੁੱਧ ਨੂੰ ਉਬਾਲਣਾਗਾ, ਉਬਾਲ ਕੇ ਫਿਰ ਬਾਅਦ ਵਿੱਚ ਆਪਾਂ ਨੂੰ ਪਤਾ ਲੱਗੂਗਾ ਕੀ ਹਿਸਾਬ ਦਾ ਪਨੀਰ ਨਿਕਲਦਾ। ਦੁੱਧ ਨੂੰ ਦੁੱਧ ਨੂੰ ਉਬਾਲਾ ਆ ਚੁੱਕਿਆ ਹੈਗਾ, ਤੇ ਹੁਣ ਆਪਾਂ ਇਹਦੇ ਵਿੱਚ ਨਿੰਬੂ ਦਾ ਸੱਤ ਲਾਵਾਂਗੇ ਤੇ ਦੇਖਦੇ ਹਾਂ ਵੀ ਕੀ ਹਿਸਾਬ ਕਿਤਾਬ
ਬਣਾਉਣਾ।
ਆਪਾਂ ਨਿੰਬੂ ਦਾ ਸੱਤ ਲਾਤਾ ਵਾ, ਨਿੰਬੂ ਦੇ ਸੱਤ ਨਾਲ ਪਾੜਿਆਗਾ, ਤੇ ਆਹ ਪਾੜ ਚੁੱਕਿਆ। ਹੁਣ ਆਪਾਂ ਇਹਨੂੰ ਉਹਦੇ ਚ ਨਿਚੋੜ ਕੇ ਹਨਾ, ਇਹਦੇ ਚ ਮਲਮਲ ਚ, ਉਸ ਤੋਂ ਬਾਅਦ ਮੈਂ ਤੁਹਾਨੂੰ ਵਜਨ ਕਰਕੇ ਦਿਖਾਊਂਗਾ ਵੀ ਇਹਦੇ ਚੋਂ ਕਿੰਨਾ ਨਿਕਲਿਆ। ਹੁਣ ਜਿਹੜੇ ਕਹਿੰਦਾ ਬਈ ਢਾਈ ਸੌ ਤਿੰਨ ਸੌ ਨੂੰ, ਉਹ ਨਿਰਾ ਗੰਦ ਹੈਗਾ।
ਸਿਹਤ ਦੇ ਨਾਲ ਨਿਰਾ ਖਿਲਵਾੜ ਹੈਗਾ ਉਹ। ਇਦੂੰ ਪਨੀਰ ਨਾ ਖਾਓ, ਮੂੰਗੀ ਧਰੋ। ਸੌ ਰੁਪਏ ਦੀ ਕਿਲੋ ਆ ਜਾਂਦੀ ਆ, ਉਹਦੇ ਨਾਲ ਸੌ ਬੰਦਾ ਰੱਜ ਜਾਂਦਾ ਗਾ। ਉਹ ਐਂ ਤਾਂ ਪਤਾ ਨਾ ਵੀ ਸਾਡੇ ਸਰੀਰ ਸਰੀਰ ਨੂੰ ਖਿਲਵਾੜ ਨਹੀਂ ਕਰੂ ਸਾਡੇ ਨਾਲ। ਇਹ ਤਾਂ ਬਾਈ ਤੁਸੀਂ ਜੇ ਖਾਓਗੇ ਖਬਰ ਕੀ ਆਓ ਕੀ ਚੀਜ਼ ਆ ਇਹਦੇ ਵਿੱਚ, ਕੁਝ ਵੀ ਖਪਾ ਲਾ। ਜਿਹੜਾ ਤਿੰਨ ਸੌ ਨੂੰ ਯਾਰ, ਸਾਢੇ ਤਿੰਨ ਸੌ ਨੂੰ ਤਾਂ, ਸਵਾ ਤਿੰਨ ਸੌ ਨੂੰ ਤਾਂ ਬੰਦੇ ਨੂੰ ਆਪ ਪੈ ਰਿਹਾ ਯਾਰ, ਤੁਹਾਨੂੰ ਢਾਈ ਸੌ ਨੂੰ ਕਿਵੇਂ ਦੇ ਦੂਗਾ? ਕਿਸੇ ਦੇ ਦਿਮਾਗ 'ਚ ਨੁਕਸ ਥੋੜੀ ਆ। ਕੋਈ ਬੰਦਾ ਦੁਕਾਨ ਕਰਦਾ ਜਾਂ ਕੋਈ ਬਿਜ਼ਨਸ ਕਰਦਾ ਗਾ ਯਾਰ, ਉਹ ਘਾਟੇ ਪਾਉਣ ਲਈ ਥੋੜੀ ਬਿਜ਼ਨਸ ਕਰਦਾ ਹੁੰਦਾ ਗਾ ਯਾਰ। ਇਹ ਕੰਮਾਂ ਦੇ ਵਿੱਚ ਜਮੇ ਹੀ ਨਾ ਬਈ ਉਹ ਕਰੋ।
ਇਹ ਤੇਰਾ ਕੜਛੀ ਹੋਰ ਮਾਰ ਦਾਂਗੇ ਮਾੜੀ।
ਲੈ ਆ ਹੁਣ ਪਾ ਦੇ। ਲਓ ਵੀ ਹੁਣ
ਪੀੜਾ ਥੋੜਾ ਜਿਹਾ ਕੰਮ ਕਰ।
ਆਹ ਪਨੀਰ ਕੱਢ ਚੁੱਕੇ ਆ। ਆ ਪਨੀਰ ਬਣ ਗਿਆ ਤੇ ਹੁਣ ਇਹਨੂੰ ਆਪਾਂ ਇਹਦੀ ਲਾਵਾਂਗੇ ਟਿੱਕੀ, ਮਤਲਬ ਇਹਨੂੰ ਉਹ ਜਮਾਵਾਂਗੇ। ਫਿਰ ਤੁਹਾਨੂੰ ਮੈਂ ਦੱਸੂ, ਫਿਰ ਇਹਦਾ ਵਜਨ ਕਰਾਂਗੇ। ਫੜੀ ਲਾਡੀ ਨੂੰ। ਫਿਰ ਇਹਦਾ ਵਜਨ ਕਰਾਂਗੇ, ਦੇਖਾਂਗੇ ਵੀ ਵਜਨ ਇਹਦਾ ਕਿੰਨਾ ਹੋ ਗਿਆ। ਅੱਛਾ ਵੀਰ ਚੱਕ। ਹੁਣ ਇਹ ਟਿੱਕੀ ਬਣ ਆਹ ਬਣਾ ਲਿਆ ਆਪਾਂ, ਇਕੱਠਾ ਕਰ ਲਿਆ ਪਨੀਰ ਸਾਰਾ। ਇਕੱਠਾ ਕਰਕੇ ਹੁਣ ਇਹਦੇ ਉੱਤੇ ਵਜਨ ਧਰਾਂਗੇ ਤੇ ਵਜਨ ਧਰ ਕੇ ਬਾਅਦ ਦੇ ਵਿੱਚ ਫਿਰ ਤੁਹਾਨੂੰ ਮੈਂ ਦੱਸਦਾ ਵੀ ਇਹਦਾ ਇਹਦੇ 'ਚ ਕਿੰਨਾ weight ਹੋ ਗਿਆ। ਪੰਦਰਾਂ ਲੀਟਰ ਦੁੱਧ ਸੀਗਾ ਇਹ, ਪੰਦਰਾਂ ਲੀਟਰ ਦਾ ਦੇਖਦੇ ਹਾਂ ਵੀ ਕਿੰਨਾ ਪਨੀਰ ਨਿਕਲਿਆ ਇਹਦੇ ਵਿੱਚੋਂ। ਫਿਰ ਤੁਹਾਨੂੰ ਦੱਸੂਗਾ ਵੀ ਕੀ ਜਿਹੜਾ ਕਹਿੰਦੇ ਨੇ ਦੋ ਸੌ ਨੂੰ ਵਿਕਦਾ, ਢਾਈ ਸੌ ਨੂੰ ਵਿਕਦਾ, ਵੀ ਕਿ ਉਹਨਾਂ ਨੂੰ ਆਪ ਪੈਂਦਾ ਵਾ। ਆ ਦੇਖ, ਹੁਣ ਆਹ ਵਜਨ ਧਰਤਾ ਇਹਦੇ ਉੱਤੇ। ਵਜਨ ਧਰ ਕੇ ਜਦੋਂ ਇਹ ਪਾਣੀ ਇਹਦਾ ਸਾਰਾ ਨਿਕਲ ਗਿਆ, ਹੁਣ ਤੋਂ ਇੱਕ ਘੰਟੇ ਨੂੰ ਇੱਕ ਘੰਟੇ ਨੂੰ ਇਹਦਾ ਵਜਨ ਕਰਾਂਗੇ, ਦੇਖਾਂਗੇ ਵੀ ਵਜਨ ਕਿੰਨਾ ਰਹਿ ਗਿਆ ਪੰਦਰਾਂ ਲੀਟਰ ਦੁੱਧ ਦੇ ਵਿੱਚੋਂ। ਫਿਰ ਤੁਹਾਨੂੰ ਔਸਤ ਢਾਲ ਕੇ ਦੱਸਾਂਗੇ ਵੀ ਆਪਾਂ ਕਿੰਨੇ ਰੁਪਈਆਂ 'ਚ ਇਹ ਆਪਾਂ ਨੂੰ ਪਿਆ ਗਾ, ਜਾਂ ਆਪਾਂ ਕਿੰਨੇ ਨੂੰ ਵੇਚਣਾ ਗਾ। ਇਹ ਆਪਣਾ ਪਨੀਰ ਬਣ ਚੁੱਕਿਆ ਹੈਗਾ ਹੈ ਤੇ ਆ ਪਨੀਰ ਬਣ ਗਿਆ। ਹੁਣ ਇਹਦਾ ਆਪਾਂ ਵਜਨ ਕਰਦੇ ਹਾਂ, ਦੇਖਦੇ ਹਾਂ ਇਹਦਾ ਵਜਨ ਕਿੰਨਾ ਹੋ ਗਿਆ। ਆ ਦੇਖ ਲਓ ਸਾਰਾ, ਤਿੰਨ ਕਿਲੋ ਚੌਂਹਠ ਗ੍ਰਾਮ ਵਜਨ ਹੋ ਗਿਆ। ਮੰਨ ਲਓ ਚਲੋ ਕੁਛ ਇਹਦਾ ਵਜਨ ਹੋਊਗਾ ਸੌ ਗ੍ਰਾਮ ਆ, ਚੁੰਨੀ ਦਾ ਵਜਨ ਹੋਊਗਾ ਸੌ ਡੇਢ ਸੌ ਗ੍ਰਾਮ, ਯਾਨੀ ਕਿ ਤਿੰਨ ਕਿਲੋ ਪਨੀਰ। ਉਹਦੇ ਚੋਂ ਕੁਛ ਦੁੱਧ ਚਲੋ ਘੱਟ ਸੀਗਾ ਥੋੜਾ ਜਿਹਾ, ਅੱਧਾ ਕੁ ਕਿਲੋ ਦੁੱਧ, ਪੂਰਾ ਤਿੰਨ ਕਿਲੋ ਪਨੀਰ ਨਿਕਲੇਗਾ। ਪੰਜ ਕਿਲੋ ਦੇ ਵਿੱਚੋਂ ਇੱਕ ਕਿਲੋ ਪਨੀਰ ਨਿਕਲੇਗਾ। ਦੇਖ ਲਓ ਵੀ ਹੁਣ ਇਹ ਪਚਵੰਜਾ ਸੱਠ ਰੁਪਈਆਂ ਦੇ ਗੇੜ ਦੁੱਧ ਸੀਗਾ ਇਹ, ਤਿੰਨ ਸੌ ਰੁਪਈਏ ਦਾ ਦੁੱਧ ਹੋ ਗਿਆ ਕਿਲੋ ਉਹਨੂੰ ਲੱਗ ਗਿਆ। ਤੇ ਹੁਣ ਇਦੂੰ ਗਾਹਾਂ ਦੱਸੋ ਮੈਨੂੰ, ਤੇ ਢਾਈ ਸੌ ਨੂੰ ਵੇਚ ਕੇ ਬੰਦਾ ਕਿਵੇਂ, ਦਿਮਾਗ 'ਚ ਨੁਕਸ ਆ ਯਾਰ ਬੰਦੇ ਦੇ ਵੀ ਬੰਦਾ ਢਾਈ ਸੌ ਨੂੰ ਵੇਚ ਦੂਗਾ ਯਾਰ।
ਅਸੀਂ ਬਈ ਚਾਰ ਸੌ ਤੋਂ ਘੱਟ ਪਨੀਰ ਨਹੀਂ ਦਿੰਦੇ ਹੈਗੇ ਕਿਸੇ ਨੂੰ ਵੀ। ਕਿਸੇ ਨੇ ਲੈਣਾ ਲਵੇ, ਨਹੀਂ ਲੈਣਾ ਨਾ ਲਵੇ। ਟੈਸਟ ਕਰਾ ਲੇ ਬੰਦਾ, ਇੱਕ ਲੱਖ ਰੁਪਈਆ ਇਨਾਮ ਦਾ ਦੇਵਾਂਗੇ, ਪਰ ਕਿਸੇ ਨਾਲ ਕੰਪੀਟੀਸ਼ਨ ਨਹੀਂ ਹੈਗਾ, ਕੁਛ ਨਹੀਂ। ਮੈਨੂੰ ਆ ਕੇ ਮੇਰੇ ਨਾਲ ਗੱਲ ਕਰ ਲੇ ਬੰਦਾ, ਮੈਨੂੰ ਮਿਲੇ ਮੇਰੇ ਸਾਹਮਣੇ ਯਾਰ, ਢਾਈ ਸੌ ਰੁਪਈਏ ਦੇ ਵਿੱਚ ਪਨੀਰ ਤਿਆਰ ਕਰਕੇ ਦੇਵੇ, ਜੋ ਜੁਰਮਾਨਾ ਕਹੂ ਮੈਂ ਯਾਰ ਉਹਨੂੰ ਭਰੂੰਗਾ। ਮੇਰੇ ਸਾਹਮਣੇ ਉਹ ਢਾਈ ਸੌ ਰੁਪਈਏ ਦੇ ਵਿੱਚ ਵੀ ਹਾਂ, ਆਹ ਚੱਕ, ਮੈਂ ਢਾਈ ਸੌ ਨੂੰ ਬਣਾਉਣਾਗਾ ਪਨੀਰ, ਜਿਹੜਾ ਵੇਚਣਾਗਾ ਢਾਈ ਸੌ ਨੂੰ, ਆਹ ਮੈਂ ਪਨੀਰ ਤੈਨੂੰ ਇੰਨਾ ਮੁਨਾਫਾ ਕੱਢਤਾ, ਆਹ ਮੈਂ ਤੇਰੇ ਸਾਹਮਣੇ ਬਣਾਤਾ। ਸਭ ਯਾਰ ਪਾਗਲਪਣ ਨੇ, ਗੰਦ ਪਿੱਲਰ ਲਾਈ ਜਾਂਦੇ ਆ ਵਿੱਚ ਯਾਰ। ਕਿੰਨੀਆਂ ਕਿੰਨੀਆਂ ਫੈਕਟਰੀਆਂ ਕੁਆਂਟਲਾਂ ਟਨਾਂ ਦੇ ਹਿਸਾਬ ਨਾਲ ਪਨੀਰ ਫੜੀ ਜਾਂਦੇ ਨੇ। ਖੁਸ਼ੀ ਨੂੰ ਬਈ ਇਹ ਦਾ ਪਨੀਰ ਨਾ ਖਾਓ, ਠੀਕ ਆ ਨਾ? ਡੱਕਾ ਖਾਣ ਦੀ ਲੋੜ ਨਹੀਂ। ਤਿੰਨ ਸੌ ਤਾਂ ਆਪਾਂ ਨੂੰ ਆਪ ਨੂੰ ਪਿਆਗਾ, ਜੇ ਸੌ ਰੁਪਿਆ ਹੁਣ ਇਹਦੇ ਵਿੱਚੋਂ ਬਚੂ ਨਹੀਂ ਯਾਰ। ਹੁਣ ਮੰਨ ਲਓ ਆਪਾਂ ਘੰਟਾ ਘੁਲੇ ਆ ਯਾਰ, ਇੱਕ ਘੰਟਾ ਘੁਲ ਕੇ ਜੇ ਹੁਣ ਤਿੰਨ ਕਿਲੋ ਮਗਰ ਤਿੰਨ ਸੌ ਰੁਪਿਆ ਬਣੂ ਨਹੀਂ ਯਾਰ, ਬੰਦਾ ਘੋਲ ਕਾਹਤੋਂ ਕਰੂਗਾ ਬਈ? ਠੀਕ ਆ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।